ਹਾਂਜੀ, ਅੱਜ ਦੀ video ਵਿੱਚ ਇਹੀ ਗੱਲ ਕਰਦੇ ਹਾਂ ਕਿ ਭੇਡਾਂ ਕਿਵੇਂ ਪੈਦਾ ਹੁੰਦੀਆਂ, ਭੇਡਾਂ ਜੰਮਦੀਆਂ ਕਿਵੇਂ ਆ। ਤਾਂ ਬਹੁਤ ਸਾਰੇ ਲੋਕਾਂ ਨੂੰ ਮੇਰੀ video ਆ ਜਿਹੜੀ ਉਹ ਬੁਰੀ ਲੱਗੂਗੀ ਤੇ ਉਹ ਇਸ video ਨੂੰ ਪਹਿਲਾਂ ਹੀ ਨਾ ਵੇਖਣ। ਤਾਂ ਭੇਡ ਹੁੰਦੀ ਕੀ ਆ? ਭੇਡ ਉਹੀ ਹੁੰਦੀ ਆ ਜਿਹਦਾ ਆਪਣਾ ਦਿਮਾਗ ਨਾ ਹੋਵੇ, ਕੋਈ ਵੀ ਆਸਾਨੀ ਨਾਲ ਹੈ ਜਿਹਨੂੰ ਪਿੱਛੇ ਲਾ ਲੇ। ਪਰ ਜਿਹੜੀ ਭੇਡ ਬਿਰਤੀ ਆ ਜਾਂ ਭੇਡ ਵਾਲਾ ਦਿਮਾਗ ਆ ਬੰਦੇ ਦਾ ਕਿਵੇਂ ਪੈਦਾ ਹੁੰਦਾ? ਤਾਂ ਬਹੁਤ ਵੱਡੇ ਵੱਡੇ ਬੰਦੇ ਜਿਹੜੇ ਆਪਾਂ ਨੂੰ ਸੋਸ਼ਲ ਮੀਡੀਆ ਤੇ ਦਿਖਦੇ ਆ ਕਿ ਇਹ ਬੰਦਾ ਤਾਂ ਬਹੁਤ ਵਿਦਵਾਨ ਆ, ਇਹ ਬੰਦਾ ਤਾਂ ਬਹੁਤ ਵੱਡਾ ਗਿਆਨੀ ਆ, ਉਹਨਾਂ ਦੀ ਬਿਰਤੀ, ਉਹਨਾਂ ਦਾ ਦਿਮਾਗ ਵੀ ਆ ਜਿਹੜਾ ਭੇਡਾਂ ਵਾਲਾ ਹੁੰਦਾ। ਤਾਂ ਹੁਣ ਭੇਡ ਕਿਵੇਂ ਜੰਮਦੀ ਆ, ਕਿਵੇਂ ਪੈਦਾ ਹੁੰਦੀ ਆ? ਤਾਂ ਮੈਂ ਕੋਈ ਬਹੁਤ ਵੱਡਾ ਗਿਆਨੀ ਨਹੀਂ, ਇਹ ਗੱਲ ਨੂੰ ਤੁਸੀਂ ਵੀ ਬਹੁਤ ਚੰਗੀ ਤਰ੍ਹਾਂ ਸਮਝਦੇ ਹੋਵੋਗੇ ਜਾਂ ਫਿਰ ਸਮਝ ਸਕਦੇ ਆ। ਤਾਂ ਸਭ ਤੋਂ ਵੱਡੀ ਗੱਲ ਹੁੰਦੀ ਆ ਕੱਟੜਤਾ। ਜਿੱਥੇ ਵੀ ਕੱਟੜਤਾ ਆ ਗਈ, ਭਾਵੇਂ ਉਹ ਧਰਮ ਚ ਆ ਜੇ, ਚਾਹੇ ਉਹ ਤੁਸੀਂ ਕਿਸੇ ਦੇ ਫੈਨ ਹੋ, ਕਿਸੇ ਵੀ ਚੀਜ਼ ਨੂੰ ਲੈ ਕੇ ਜੇ ਤੁਸੀਂ ਕੱਟੜ ਹੈ ਨਾ, ਤਾਂ ਮੈਂ ਸਮਝੂੰਗਾ ਤੁਸੀਂ ਭੇਡ ਹੈ। ਜੇ ਆਪਣੇ ਆਪ ਨੂੰ ਕੋਈ ਵੀ ਬੰਦਾ ਕਹਿੰਦਾ ਮੈਂ ਤਾਂ ਪੱਕਾ ਕੱਟੜ ਸਿੱਖ ਹਾਂ, ਮੈਂ ਤਾਂ ਪੱਕਾ ਕੱਟੜ ਹਿੰਦੂ ਹਾਂ, ਜਾਂ ਕੋਈ ਵੀ ਕਹਿ ਦੇ ਮੈਂ ਕੱਟੜ ਈਸਾਈ ਹਾਂ, ਤਾਂ ਉੱਥੇ ਭੇਡ ਬਿਰਤੀ ਦਾ ਹੋਣਾ ਲਾਜ਼ਮੀ ਆ। ਕਿਉਂਕਿ ਕੱਟੜਤਾ ਜਦੋਂ ਵੀ ਬੰਦਾ ਆਪਣੇ ਆਪ ਵਿੱਚ ਲਿਆਉਂਦਾ, ਜਦੋਂ ਵੀ ਕੋਈ ਬੰਦਾ ਕਹਿੰਦਾ ਕਿ ਮੈਂ sidhu moosewala ਦਾ ਕੱਟੜ ਫੈਨ ਹਾਂ, ਮੈਂ babbu maan ਦਾ ਕੱਟੜ ਫੈਨ ਹਾਂ, ਤਾਂ ਉਦੋਂ ਜਦੋਂ ਵੀ ਇੱਦਾਂ ਦਾ ਕੋਈ ਵੀ ਤੁਹਾਡੀ ਜਿਹੜੀ ਕਮਿਊਨਿਟੀ ਦਾ ਬੰਦਾ ਕੁਛ ਵੀ ਗਲਤ ਕਰੂਗਾ, ਤਾਂ ਤੁਹਾਡੀ ਕੱਟੜਤਾ ਨੇ ਉਸ ਬੰਦੇ ਨੂੰ ਗਲਤ ਨਹੀਂ ਕਹਿਣਾ, ਕਿਉਂਕਿ ਤੁਸੀਂ ਕੱਟੜ ਹੈ। ਤਾਂ ਕੱਟੜ ਉਹੀ ਬੰਦਾ ਹੁੰਦਾ ਜਿਹੜਾ ਗੱਲ ਆਪਦੇ ਜਿਹੜਾ ਪੱਖ ਵਿੱਚ ਹੀ ਰੱਖੇ, ਦੂਜੇ ਬੰਦੇ ਨੂੰ ਉਹ ਉਲਟ ਕਵੇ, ਆਪਦਾ ਜਿਹੜਾ ਧਰਮ ਹੈ ਉਹਨੂੰ ਹੀ ਉਹ ਹਮੇਸ਼ਾ ਸਹੀ ਕਵੇ, ਤਾਂ ਉੱਥੇ ਕੱਟੜਤਾ ਹੁੰਦੀ ਆ। ਤਾਂ ਹੁਣ ਜੇ ਤੁਸੀਂ ਤੁਹਾਡੇ ਧਰਮ ਦਾ ਕੋਈ ਬੰਦਾ ਕੋਈ ਕੰਮ ਗਲਤ ਕਰਦੇ, ਤਾਂ ਤੁਸੀਂ ਕੀ ਆ ਉਸ ਕੱਟੜਤਾ ਦੇ ਪ੍ਰਭਾਵ ਦੇ ਅਧੀਨ ਕੀ ਆ ਉਸ ਕੰਮ ਨੂੰ ਸਹੀ ਕਹੀ ਜਾਓ ਕਿ ਉਹਨੇ ਤਾਂ ਇਹ ਕੰਮ ਸਹੀ ਕੀਤਾ ਬਈ, ਇਹ ਤਾਂ ਇਦਾਂ ਹੀ ਹੋਣਾ ਚਾਹੀਦਾ ਸੀ। ਤਾਂ ਮਤਲਬ ਕੀ ਆ, ਤੁਸੀਂ ਭੇਡ ਹੈ, ਇੱਕ ਭੇਡ ਬਿਰਤੀ ਦੇ ਇਨਸਾਨ ਹੈ। ਤਾਂ ਇੰਨੀ ਕੁ ਚੀਜ਼ ਤੋਂ ਤੁਸੀਂ ਸਮਝ ਸਕਦੇ ਆ ਤੁਸੀਂ ਭੇਡ ਹੈ ਜਾਂ ਨਹੀਂ ਭੇਡ। ਜੇ ਤੁਸੀਂ ਤੁਹਾਡੇ ਘਰ ਵਿੱਚ ਵੀ ਤੁਹਾਡਾ ਭੈਣ ਭਰਾ ਕੁਛ ਗਲਤ ਕਰਦਾ ਹੈ, ਤੁਹਾਡੇ ਗੁਆਂਢੀ ਆ, ਜੇ ਤੁਸੀਂ ਆਪਣੇ ਗੁਆਂਢੀ ਨੂੰ ਸਹੀ ਨਹੀਂ ਨਾ ਕਹਿ ਸਕਦੇ, ਆਪਣੇ ਭੈਣ ਭਰਾ ਨੂੰ ਗਲਤ ਨਹੀਂ ਕਹਿ ਸਕਦੇ, ਤਾਂ ਮਤਲਬ ਕੀ ਆ, ਤੁਸੀਂ ਭੇਡ ਹੈ। ਤੁਸੀਂ ਕੀ ਆ, ਕੱਟੜਤਾ ਦਿਖਾ ਰਹੇ ਆ ਆਪਦੇ ਪਰਿਵਾਰ ਪ੍ਰਤੀ। ਜਾਂ ਤੁਸੀਂ ਕੱਲ੍ਹ ਨੂੰ ਲਾ ਲਓ ਤੁਹਾਡੇ ਕਿਸੇ ਵੀ ਸਟਾਰ ਨੇ, ਉਹ ਕੋਈ ਵੀ ਸਿੰਗਰ ਹੋਵੇ, ਕਲਾਕਾਰ ਨੇ ਕੁਛ ਵੀ।